ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ, ਨਮਸਤੇ, ਆਦਾਬ ਸਭ ਨੂੰ। ਹੋਪ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਫੈਮਿਲੀ ਦਾ ਵਧੀਆ ਖਿਆਲ ਰੱਖ ਰਹੇ ਹੋਵੋਗੇ। ਸਵਾਗਤ ਹੈ ਜੀ ਤੁਹਾਡਾ The Kaur Confidential channel ਦੇ ਉੱਤੇ, ਜਿੱਥੇ ਅਸੀਂ ਹਰ ਰੋਜ਼ ਕੋਈ ਨਾ ਕੋਈ ਜੋ ਕਰੰਟ ਦੇ ਵਿੱਚ ਕ੍ਰਾਈਮ ਦੇ ਰਿਲੇਟਡ ਜਾਂ ਕੋਈ ਵੀ ਸਟੋਰੀ ਚੱਲ ਰਹੀ ਹੈ ਜਾਂ ਕ੍ਰਾਈਮ ਕੇਸਿਸ ਨੂੰ ਡਿਸਕਸ ਕਰਦੇ ਹਾਂ। ਤੇ ਅੱਜ ਦਾ ਜਿਹੜਾ ਆਪਣਾ ਕੇਸ ਹੈਗਾ ਆ, ਇਹ ਹੈਗਾ ਆ ਜੋ ਤੁਸੀਂ ਪਿਛਲੇ 2 ਦਿਨਾਂ ਦੇ ਵਿੱਚ ਦੇਖ ਰਹੇ ਹੋ Lakha Sidhana ਦੇ ਰਿਗਾਰਡਿੰਗ। ਇਸ ਐਪੀਸੋਡ ਵਿੱਚ ਆਪਾਂ ਉਹਨਾਂ ਦੋਨੇ ਪੱਖਾਂ ਦੀ ਸਟੋਰੀ ਨੂੰ ਤੁਹਾਡੇ ਸਾਹਮਣੇ ਰੱਖਾਂਗੇ ਕਿ ਕਿਹੜੇ ਵੱਲੋਂ ਕੀ ਸਫਾਈ ਦਿੱਤੀ ਗਈ ਹੈ ਤੇ ਕੀ ਕੀ ਇਲਜ਼ਾਮ ਲੱਗੇ ਨੇ, ਤੇ ਜਿਸ ਦਾ ਨਤੀਜਾ ਜਾਂ ਜਿਹੜਾ ਵੀ ਤੁਹਾਡੀ ਸੋਚ ਹੋਊਗੀ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਕਿ ਤੁਸੀਂ ਇਸ ਚੀਜ਼ ਬਾਰੇ ਕੀ ਸੋਚਦੇ ਹੋ। ਇਹਦੇ ਵਿੱਚ ਜਿਹੜੀ Lakha Sidhana ਦੀ ਸਾਈਡ ਹੈ, ਪਹਿਲਾਂ ਆਪਾਂ ਉਸ ਚੀਜ਼ ਤੇ ਨਜ਼ਰ ਮਾਰਦੇ ਹਾਂ ਕਿ ਉਹਨਾਂ ਵੱਲੋਂ ਕੀ ਇਲਜ਼ਾਮ ਲੱਗੇ ਨੇ। Lakha Sidhana ਵੱਲੋਂ ਦੱਸਿਆ ਜਾਂਦਾ ਕਿ ਜਦੋਂ ਪਟਿਆਲੇ ਤੋਂ ਬਠਿੰਡੇ ਨੂੰ ਆ ਰਹੇ ਸੀਗੇ ਤੇ ਰਾਮਪੁਰਾ ਆ ਕੇ ਇੱਕ ਗੱਡੀ ਹੁੰਦੀ ਹੈ, ਇਹ ਕਰੇਟਾ ਦੇ ਵਿੱਚ ਸੀਗੇ, ਤੇ ਇੱਕ ਸਿਵਲ ਗੱਡੀ ਹੁੰਦੀ ਹੈ ਜਿਹੜੀ ਇਹਨਾਂ ਨੂੰ ਦੋ ਵਾਰੀ ਓਵਰਟੇਕ ਕਰਦੀ ਹੈ। ਜਦੋਂ ਦੋ ਵਾਰੀ ਓਵਰਟੇਕ ਕਰਦੀ ਹੈ ਤਾਂ ਇਹਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਉਹਨਾਂ ਵੱਲੋਂ ਸ਼ੀਸ਼ਾ ਡਾਊਨ ਕਰਕੇ ਇਹਨਾਂ ਵੱਲ ਕੁਝ ਆਪਾਂ ਕਹਿ ਸਕਦੇ ਹਾਂ ਕਿ ਗੰਦੇ ਇਸ਼ਾਰੇ ਵੀ ਕੀਤੇ ਗਏ ਤੇ ਗਾਲਾਂ ਵੀ ਕੱਢੀਆਂ ਜਾਂਦੀਆਂ ਨੇ। ਇਸ ਤੋਂ ਬਾਅਦ ਜਿਹੜੇ ਉਹ ਸ਼ਖਸ ਸੀਗੇ, ਜਿਹੜੇ ਦੂਸਰੀ ਗੱਡੀ ਦੇ ਵਿੱਚ ਦੋ ਸ਼ਖਸ ਸੀਗੇ, ਇਹ ਗੱਡੀ ਭਜਾ ਲੈਂਦੇ ਨੇ ਤੇ Lakha Sidhana ਤੇ ਜਿਹੜਾ ਇਹਨਾਂ ਦੇ ਨਾਲ ਇੱਕ ਹੋਰ ਨੌਜਵਾਨ ਸੀਗਾ ਜਿਹਦਾ ਨਾਮ ਆਕਾਸ਼ਦੀਪ ਸਿੰਘ ਹੈ, ਉਹ ਇਹਨਾਂ ਦੇ ਮਗਰ ਗੱਡੀ ਲਾ ਲੈਂਦੇ ਆ। Lakha Sidhana ਦੇ ਦੱਸਣ ਮੁਤਾਬਿਕ ਉਹਨਾਂ ਨੇ ਇਹ ਗੱਲ ਦੱਸੀ ਹੈ ਕਿ ਸਾਨੂੰ ਸ਼ਾਇਦ ਕਿਸੇ ਹਮਲਾਵਰ ਦਾ ਸ਼ੱਕ ਹੋਇਆ, ਕਿਉਂਕਿ ਉਹਨਾਂ ਤੇ ਗੋਲੀਆਂ ਵੀ ਚੱਲ ਚੁੱਕੀਆਂ, ਉਹਨਾਂ ਤੇ ਦੋ ਵਾਰੀ ਪਹਿਲਾਂ ਹਮਲਾ ਵੀ ਹੋ ਚੁੱਕਿਆ, ਤਾਂ ਉਹਨਾਂ ਨੂੰ ਲੱਗਦਾ ਕਿ ਕੋਈ ਸ਼ੱਕੀ ਬੰਦਾ ਹੈ ਤੇ ਇਹ ਗੱਡੀ ਉਸਦੇ ਪਿੱਛੇ ਲਾ ਲੈਂਦੇ ਨੇ। ਜਿਹੜੇ ਉਹ ਦੋ ਨੌਜਵਾਨ ਸੀਗੇ, ਉਹ ਆਪਣੀ ਗੱਡੀ ਨੂੰ ਹੰਡਿਆਇਆ ਥਾਣੇ ਦੇ ਵਿੱਚ ਲਾ ਦਿੰਦੇ ਆ। ਇਹ ਵੀ ਗੱਡੀ ਪਿੱਛੇ ਲੈ ਕੇ ਆਉਂਦੇ ਆ ਤੇ ਉਹ ਨਿਕਲ ਕੇ ਉਸ ਤੋਂ ਬਾਅਦ ਇਹਨਾਂ ਨਾਲ ਗੱਲ ਕਰਦੇ ਕਿ ਤੁਸੀਂ ਗਾਲਾਂ ਕਿਉਂ ਕੱਢ ਰਹੇ ਸੀ ਜਾਂ ਤੁਸੀਂ ਸਾਨੂੰ ਇਦਾਂ ਦੇ ਇਸ਼ਾਰੇ ਕਿਉਂ ਕੀਤੇ। ਉਹ ਦੱਸਦੇ ਆ ਕਿ ਅਸੀਂ ਪੁਲਿਸ ਮੁਲਾਜ਼ਮ ਹੈ ਤੇ ਇਹ ਦਰਖਾਸਤ ਲਾਉਣ ਲਈ ਜੋ ਸਾਹਮਣੇ ਹੰਡਿਆਇਆ ਚੌਕੀ ਹੁੰਦੀ ਹੈ ਉਹਦੇ ਵਿੱਚ ਚਲੇ ਜਾਂਦੇ ਆ। ਇਸ ਤੋਂ ਬਾਅਦ Lakha Sidhana ਤੇ ਉਹਨਾਂ ਦੇ ਦੋਸਤ ਵੱਲੋਂ ਜਿਹੜੀ ਚੌਂਕੀ ਹੁੰਦੀ ਹੈ, ਹੰਡਿਆਇਆ ਚੌਂਕੀ ਹੈ, ਉਹਦਾ ਦਰਵਾਜ਼ਾ ਖਟਖਟਾਇਆ ਜਾਂਦਾ ਹੈ ਤੇ ਉੱਥੇ ਜਿਹੜਾ ਡਿਊਟੀ ਅਫਸਰ ਹੁੰਦਾ ਹੈ ਹਵਲਦਾਰ ਬਲਵਿੰਦਰ ਸਿੰਘ, ਉਹਨਾਂ ਨੂੰ ਦਰਖਾਸਤ ਲਿਖਾਉਣ ਲਈ ਇਹ ਜਾਂਦੇ ਆ। ਤੇ ਜਦੋਂ ਦਰਖਾਸਤ ਲਿਖਵਾਉਂਦੇ ਆ ਤਾਂ ਜਦੋਂ ਗੱਲ ਕੀਤੀ ਜਾਂਦੀ ਹੈ, ਉਹਨਾਂ ਨੂੰ ਇਹ ਸਾਰੀ ਕਹਾਣੀ ਦੱਸਦੇ ਆ ਕਿ ਏਦਾਂ ਏਦਾਂ ਹੋਇਆ,
ਮੁਲਾਜ਼ਮ, ਤੁਸੀਂ ਕਿਵੇਂ ਐ ਉਂਗਲਾਂ ਖੜੀਆਂ ਖੜੀਆਂ ਕਰਕੇ ਗੱਲ ਕਰਦੇ ਹੋ? ਮੈਂ ਕਿਹਾ ਸਾਨੂੰ ਇਹ ਪੁੱਠਾ ਸਿੱਧਾ ਬੋਲ ਕੇ ਤਾਂ
ਤਾਂ ਉਹ ਕਹਿੰਦੇ ਇਹ ਤਾਂ ਪੁਲਿਸ ਮੁਲਾਜ਼ਮ ਨੇ। ਤਾਂ Lakha Sidhana ਦੱਸਦੇ ਆ ਕਿ ਅਸੀਂ ਇਹਨਾਂ ਨੂੰ ਇਹ ਕਿਹਾ ਕਿ ਪੁਲਿਸ ਮੁਲਾਜ਼ਮ ਨੇ ਤਾਂ ਕੀ ਹੋਇਆ, ਗਾਲ ਤਾਂ ਨਹੀਂ ਕੱਢਣਗੇ। ਇਸ ਤੋਂ ਬਾਅਦ ਇਹ ਕਹਿੰਦੇ ਕਿ ਸ਼ਾਇਦ ਉਹਨਾਂ ਨੂੰ ਪਹਿਲਾਂ ਦੀ ਕੋਈ ਖੁੰਦਕ ਸੀ ਜਾਂ ਕੁਝ ਹੋਰ ਸੀ, ਜਿਸ ਕਰਕੇ ਉਹ ਸਾਡੇ ਗਲ ਪੈ ਜਾਂਦੇ ਆ। ਤੇ ਪਿੱਛੋਂ ਇੱਕ ਹੋਰ ਪੁਲਿਸ ਵਾਲਾ ਜੋ ਹੁੰਦਾ ਆ, ਉਹ ਆ ਕੇ ਇਹਨਾਂ ਦਾ ਜਿਹੜਾ ਨਾਲ ਵਾਲਾ ਲੜਕਾ ਹੁੰਦਾ ਆ ਆਕਾਸ਼ਦੀਪ ਸਿੰਘ, ਉਹਦਾ ਗਲਾ ਫੜ ਲੈਂਦਾ ਆ। ਇਸ ਤੋਂ ਬਾਅਦ ਇਹਨਾਂ ਦੀ ਉੱਥੇ ਬਹਿਸ ਚੱਲਦੀ ਹੈ। ਬਹਿਸ ਤੋਂ ਬਾਅਦ ਇਹਨਾਂ ਦਾ ਸੌਰਟ ਆਊਟ ਵੀ ਹੁੰਦਾ ਤੇ Lakha Sidhana ਦੇ ਦੱਸਣ ਮੁਤਾਬਿਕ ਜੋ ਲੜਕਾ ਸੀਗਾ ਜਿਸਨੇ ਗਾਲਾਂ ਕੱਢੀਆਂ ਸੀ, ਉਹ ਵੀ ਇਹਨਾਂ ਤੋਂ ਮਾਫੀ ਮੰਗ ਲੈਂਦਾ ਕਿ ਠੀਕ ਹੈ, ਮੇਰੇ ਤੋਂ ਗਲਤੀ ਹੋ ਗਈ ਹੈ।
ਇਹ ਫਿਰ ਉਹ ਜਿਹੜਾ ਮੁੰਡਾ ਸਾਨੂੰ ਗਾਲ ਕੱਢ ਕੇ ਗਿਆ ਸੀ ਤੇ ਉਹ ਮੁੰਡਾ ਕਹਿੰਦਾ ਬਾਈ ਚਲੋ ਮੈਂ ਯਾਰ ਮਾਫੀ ਮੰਗਦਾ ਸੀ, ਮੇਰੇ ਤੋਂ ਗਲਤੀ ਹੋ ਗਈ, ਕੋਈ ਗੱਲ ਨਹੀਂ।
ਇਸ ਤੋਂ ਬਾਅਦ Lakha Sidhana ਦੇ ਦੱਸਣ ਮੁਤਾਬਿਕ ਉਹ ਐਸਐਚਓ ਨੂੰ ਵੀ ਇਨਫੋਰਮ ਕਰਦੇ ਕਿ ਸਾਡਾ ਸੌਰਟ ਆਊਟ ਹੋ ਗਿਆ ਤੇ ਅਸੀਂ ਹੁਣ ਜਾ ਰਹੇ ਹਾਂ। ਉਸ ਤੋਂ ਬਾਅਦ ਜਦੋਂ ਇਹ ਬਾਹਰ ਆਉਂਦੇ ਆ, ਬਾਹਰ ਆ ਕੇ ਇਹ ਕੰਟਰੋਲ ਰੂਮ ਦੇ ਵਿੱਚ ਵੀ ਕਾਲ ਲਾਉਂਦੇ ਆ, ਉੱਥੇ ਵੀ ਐਕਸਪਲੇਨ ਕਰਦੇ ਕਿ ਆਹ ਆਹ ਘਟਨਾ ਹੋਈ ਹੈ, ਇੱਦਾਂ ਇੱਦਾਂ ਹੋਇਆ ਤੇ ਸਾਡਾ ਇੱਦਾਂ ਇੱਦਾਂ ਸੌਰਟ ਆਊਟ ਹੋ ਗਿਆ ਆ। ਇਹ ਸਾਰੀ ਕਹਾਣੀ ਉਹਨਾਂ ਨੂੰ ਐਕਸਪਲੇਨ ਕਰਦੇ ਤੇ ਉਸ ਤੋਂ ਬਾਅਦ ਜਿਹੜੇ ਉੱਥੋਂ ਦੇ ਐਸਐਸਪੀ ਹੁੰਦੇ ਆ, ਉਹਨਾਂ ਨੂੰ ਵੀ ਇਸ ਚੀਜ਼ ਬਾਰੇ ਇਨਫੋਰਮ ਕੀਤਾ ਜਾਂਦਾ। ਨਾਲ ਹੀ ਇਹ ਵੀ ਦੱਸਦੇ ਆ ਕਿ ਜਿਹੜੇ ਇਸ ਚੌਂਕੀ ਦੇ ਵਿੱਚ ਤੁਹਾਡੇ ਪੁਲਿਸ ਮੁਲਾਜ਼ਮ ਨੇ, ਉਹ ਸ਼ਰਾਬੀ, ਉਹਨਾਂ ਦੀ ਸ਼ਰਾਬ ਪੀਤੀ ਹੋਈ ਹੈ, ਤੁਸੀਂ ਮੁਲਾਜ਼ਾ ਕਰਵਾਓ ਉਹਨਾਂ
ਤੁਸੀਂ ਮੁਲਾਜ਼ਾ ਕਰਾਓ ਇਹਨਾਂ ਦਾ। ਮੁਲਾਜ਼ਾ ਕਰਾਉਂਦੇ ਕਿਤੇ ਤਾਂ ਆਪ ਦਾਰੂ ਨਾਲ ਬੱਤ ਸੀਗੇ ਸਾਰੇ।
ਦੇ। ਤੇ ਪੁਲਿਸ ਦੇ ਜਿਹੜੇ ਐਸਐਸਪੀ ਹੁੰਦੇ ਨੇ, ਉਹ ਵੀ ਇਹਨਾਂ ਨੂੰ ਭਰੋਸਾ ਦਿਵਾਉਂਦੇ ਨੇ ਕਿ ਠੀਕ ਹੈ, ਅਸੀਂ ਮੈਡੀਕਲ ਕਰਵਾਉਂਦੇ ਹਾਂ ਤੇ ਅਸੀਂ ਚੈੱਕਅਪ ਕਰਵਾਉਂਦੇ ਹਾਂ ਤੇ ਕਾਰਵਾਈ ਕੀਤੀ ਜਾਊਗੀ। ਇਸ ਤੋਂ ਬਾਅਦ ਇਹ ਉੱਥੋਂ ਨਿਕਲਦੇ ਆ ਤੇ ਜਦੋਂ ਤਪੇ ਕੋਲ ਆਉਂਦੇ ਆ, ਉੱਥੇ ਇਹਨਾਂ ਨੂੰ ਨਾਕੇ ਦੇ ਉੱਤੇ ਰੋਕ ਲਿਆ ਜਾਂਦਾ ਹੈ। ਜਦੋਂ Lakha Sidhana ਤੇ ਉਹਨਾਂ ਦੇ ਸਾਥੀ ਵੱਲੋਂ ਇਹ ਪੁੱਛਿਆ ਜਾਂਦਾ ਹੈ ਕਿ ਸਾਨੂੰ ਰੋਕਿਆ ਕਿਉਂ ਗਿਆ, ਤਾਂ ਉੱਥੇ ਜਿਹੜੀ ਟੀਮ ਹੁੰਦੀ ਹੈ ਪੁਲਿਸ ਦੀ, ਉਹ ਇਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਵੇਟ ਕਰੋ, ਪਿੱਛੇ ਆਫੀਸਰ ਆ ਰਹੇ ਨੇ। ਤੇ ਇਸੇ ਦੌਰਾਨ Lakha Sidhana ਨੂੰ ਸ਼ਾਇਦ ਕੋਈ ਸ਼ੱਕ ਹੁੰਦਾ ਕਿ ਪੁਲਿਸ ਸ਼ਾਇਦ ਕੋਈ ਆਪਣੀ ਕਹਾਣੀ ਬਣਾਊਗੀ ਜਾਂ ਉਹਨਾਂ ਨੂੰ ਕਿਸੇ ਦੇ ਕੇਸ ਦੇ ਵਿੱਚ ਫਸਾਊਗੀ, ਇਸ ਕਰਕੇ ਉੱਥੋਂ ਲਾਈਵ ਹੋ ਜਾਂਦੇ ਆ। ਤੇ ਲਾਈਵ ਜਦੋਂ ਹੁੰਦੇ ਆ, ਕੁਝ ਬੋਲਦੇ ਆ, ਇਸੇ ਲਾਈਵ ਦੇ ਦੌਰਾਨ ਹੀ ਉਹਨਾਂ ਤੋਂ ਫੋਨ ਵੀ ਖੋਇਆ ਜਾਂਦਾ ਹੈ।
ਬਸ ਫਿਰ ਹੋਊਗਾ ਯਾਰ। ਹਲੋ ਬਾਈ, ਆਹ ਸਾਰਾ ਗੁੰਡਾ ਕਰ ਦਿਆ।
Lakha Sidhana ਵੱਲੋਂ ਦੱਸਿਆ ਗਿਆ ਕਿ 15-20 ਜਿਹੜੇ ਪੁਲਿਸ ਦੇ ਲੋਕ ਹੁੰਦੇ ਨੇ, ਉਹ ਆ ਕੇ ਇਹਨਾਂ ਨੂੰ ਕੈਪਚਰ ਕਰਦੇ ਨੇ, ਇਹਨਾਂ ਨੂੰ ਫੜ ਕੇ ਲੈ ਕੇ ਜਾਂਦੇ ਨੇ। ਤੇ ਇਸੇ ਦੌਰਾਨ ਜਿਹੜਾ ਹਵਲਦਾਰ ਬਲਵਿੰਦਰ ਸਿੰਘ ਹੁੰਦਾ ਆ, ਉਹਨਾਂ ਵੱਲੋਂ ਇਹਨਾਂ ਦਾ ਗਲਾ ਵੀ ਦੱਬਿਆ ਜਾਂਦਾ ਆ, ਇਹਨਾਂ ਨੂੰ ਗਾਲਾਂ ਵੀ ਕੱਢੀਆਂ ਜਾਂਦੀਆਂ, ਧਮਕਾਇਆ ਵੀ ਜਾਂਦਾ ਹੈ, ਕੱਪੜੇ ਵੀ ਫਾੜੇ ਜਾਂਦੇ ਆ।
ਆਹ ਦੇਖੋ ਨਾ, ਮੇਰਾ ਸਾਰਾ ਆਹ ਬਲੈਨ ਬਲੂਨਾ ਸਾਰੀ ਆ ਦੇਖੋ, ਆਹ ਇੱਥੇ ਥਾਣੇ ਚੋਂ ਆਹ ਆਹ ਸਟੈਪਲਾਈਜ਼ਰ ਦੀਆਂ ਆਹ ਕੀ ਆ, ਆਹ ਲਾਈਆਂ, ਆਹ ਪਿੰਨਾਂ ਲਾਈਆਂ ਆਹ ਸਾਰਾ ਹਾਂ, ਪਿੰਨਾਂ ਲੱਗੀਆਂ ਹੋਈਆਂ।
ਆਈਡਾਂ ਤਾਂ ਕਰੀ। ਸਾਰੇ ਬਟਨ ਤੋੜਤੇ।
ਹੁਣ ਇਸ ਗੱਲ ਦੇ ਉੱਤੇ ਜਿਹੜੇ ਉਹਨਾਂ ਦੇ ਵਕੀਲ ਨੇ, ਉਹਨਾਂ ਦਾ ਕੀ ਕਹਿਣਾ, ਆਪਾਂ ਉਸ ਚੀਜ਼ ਨੂੰ ਡਿਸਕਸ ਕਰਦੇ ਹਾਂ। ਵਕੀਲ ਵੱਲੋਂ ਕਿਹਾ ਗਿਆ ਆ ਕਿ ਜਿਹੜਾ ਡਾਕਟਰ ਸੀ, ਜਿਨ੍ਹਾਂ ਕੋਲੇ ਪਹਿਲਾਂ ਜਾਂਦੇ ਆ, ਉਹਨਾਂ ਡਾਕਟਰ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਨਾ ਹੀ ਰੁਕਾ ਭੇਜਿਆ ਜਾਂਦਾ ਆ। ਇਸ ਤੋਂ ਬਾਅਦ ਇਹ ਰਾਮਪੁਰਾ ਦੇ ਸਿਵਲ ਹਸਪਤਾਲ ਵਿੱਚ ਆ ਕੇ ਦਾਖਲ ਹੁੰਦੇ ਆ, ਜਿੱਥੇ ਇਹ ਸਾਰੀ ਆਪਣੀ ਦੱਸਦੇ ਆ ਕਿ ਮੇਰੇ ਨਾਲ ਏਦਾਂ ਕੁੱਟਮਾਰ ਕੀਤੀ ਗਈ ਆ, ਮੇਰੇ ਏਦਾਂ ਸੋਜ ਆਈ ਹੈ। ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੀਆਂ ਅੰਤਾਂ ਦੇ ਵਿੱਚ ਸੋਜ ਵੀ ਆਈ ਹੋਈ ਆ। ਤਾਂ ਉਸ ਤੋਂ ਬਾਅਦ ਜਿਹੜਾ ਸਿਵਲ ਹਸਪਤਾਲ ਦਾ ਡਾਕਟਰ ਹੁੰਦਾ, ਉਹ ਇਹਨਾਂ ਨੂੰ ਦੱਸਦਾ ਕਿ ਅਸੀਂ ਰੁਕਾ ਭੇਜਤਾ ਆ। ਇਸ ਦੌਰਾਨ Lakha Sidhana ਦੇ ਵਕੀਲ ਵੱਲੋਂ ਇਹ ਵੀ ਦੱਸਿਆ ਜਾਂਦਾ ਹੈ ਕਿ ਉਹ ਇਸ ਦੀ ਕਾਰਵਾਈ ਦੇ ਤੌਰ ਤੇ ਜ਼ੀਰੋ FIR ਵੀ ਦਰਜ ਕਰਾਉਣਗੇ, ਬਟ ਜ਼ੀਰੋ FIR ਦਰਜ ਕਰਾਉਣ ਦੇ ਦੌਰਾਨ ਜੇ ਕੋਈ 19-21 ਹੁੰਦੀ ਹੈ, ਜੇ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਫਿਰ ਉਹ EFIR launch ਕਰਨਗੇ, EFIR ਕਰਵਾਉਣਗੇ। ਇਹ ਪੱਖ ਜਿਹੜਾ ਅਸੀਂ ਤੁਹਾਨੂੰ ਦੱਸਿਆ, ਇਹ Lakha Sidhana ਦੀ ਸਾਈਡ ਤੋਂ ਜਿਹੜੇ ਇਲਜ਼ਾਮ ਲਾਏ ਗਏ ਆ ਪੁਲਿਸ ਤੇ, ਇਹ ਉਹ ਪੱਖ ਸੀਗਾ।
ਕਿ ਉਹਨਾਂ ਵੱਲੋਂ ਕਿਹੜੀ ਕਹਾਣੀ ਬਿਆਨ ਕੀਤੀ ਗਈ ਕਿ ਉਸ ਦਿਨ ਕੀ ਹੋਇਆ। ਤੇ ਹੁਣ ਆਪਾਂ ਗੱਲ ਕਰਾਂਗੇ ਕਿ ਪੁਲਿਸ ਵੱਲੋਂ ਕਾਨਫਰੰਸ ਕਰਕੇ ਇਸ ਚੀਜ਼ ਦਾ ਜਵਾਬ ਕੀ ਦਿੱਤਾ ਗਿਆ ਤੇ ਪੁਲਿਸ ਨੇ ਇਸ ਚੀਜ਼ ਨੂੰ ਕਿੱਦਾਂ ਐਕਸਪਲੇਨ ਕੀਤਾ। ਪੁਲਿਸ ਦੇ ਦੱਸਣ ਮੁਤਾਬਿਕ ਉਸ ਦਿਨ ਸ਼ਾਮ 8, 8:30 ਵਜੇ ਜਦੋਂ Lakha Sidhana ਪਟਿਆਲਾ ਤੋਂ ਬਠਿੰਡੇ ਆ ਰਿਹਾ ਸੀਗਾ, ਤਾਂ ਮੇਨ ਹਾਈਵੇ ਤੇ Lakha Sidhana ਦੇ ਨਾਲ ਕਰੇਟਾ ਦੇ ਵਿੱਚ ਇਹਨਾਂ ਦਾ ਇੱਕ ਦੋਸਤ ਆਕਾਸ਼ਦੀਪ ਸਿੰਘ ਤੇ ਦੋ ਗਨਮੈਨ ਸਨ। ਉਸੇ ਦੌਰਾਨ ਹੀ ਇਹਨਾਂ ਦੇ ਪਿੱਛੇ ਸਿਵਲ ਗੱਡੀ ਦੇ ਵਿੱਚ ਦੋ ਪੁਲਿਸ ਮੁਲਾਜ਼ਮ, ਇੱਕ ਸੁਰਜੀਤ ਸਿੰਘ ਜੋ ਟੁੱਲੀਵਾਲ ਥਾਣੇ ਵਿੱਚ ਲੱਗਿਆ ਹੋਇਆ ਤੇ ਦੂਜਾ ਹੰਡਿਆਇਆ ਚੌਂਕੀ ਦਾ ਮੁੱਖ ਮੁਨਸ਼ੀ, ਇਹਨਾਂ ਦੇ ਪਿੱਛੇ ਆ ਰਹੇ ਸਨ, ਜੋ ਕਿ ਇੱਕ ਮੁਲਾਜ਼ਮ ਦੀ ਰਿਟਾਇਰ ਪਾਰਟੀ ਤੋਂ ਆ ਰਹੇ ਸਨ। ਇਹਨਾਂ ਦੇ ਵਿੱਚ ਓਵਰਟੇਕ ਕਰਨ ਨੂੰ ਲੈ ਕੇ ਰੋਡ ਰੇਜ ਹੁੰਦਾ, ਤਾਂ Lakha Sidhana ਨੂੰ ਵੀ ਇਹ ਸ਼ੱਕ ਹੁੰਦਾ ਕਿ ਸ਼ਾਇਦ ਕੋਈ ਹਮਲਾਵਰ ਹਨ, ਤੇ ਜਿਹੜੇ ਪੁਲਿਸ ਮੁਲਾਜ਼ਮ ਹੁੰਦੇ ਨੇ ਉਹ Lakha Sidhana ਦੀ ਗੱਡੀ ਨੂੰ ਓਵਰਟੇਕ ਕਰਕੇ ਹੰਡਿਆਇਆ ਥਾਣੇ ਵਿੱਚ ਆ ਜਾਂਦੇ ਨੇ ਤੇ ਇਹਨਾਂ ਦੇ ਪਿੱਛੇ Lakha Sidhana ਆ ਜਾਂਦਾ ਹੈ। ਇੱਥੇ ਆ ਕੇ Lakha Sidhana ਵੀਡੀਓ ਬਣਾਉਣੀ ਸ਼ੁਰੂ ਕਰਦਾ ਹੈ। ਇੱਥੇ ਉਹ ਉਹਨਾਂ ਦੇ ਸ਼ਰਾਬੀ ਹੋਣ ਦਾ ਇਲਜ਼ਾਮ ਵੀ ਲਾਉਂਦੇ ਨੇ, ਜਿਸ ਦੌਰਾਨ ਹਵਲਦਾਰ ਬਲਵਿੰਦਰ ਸਿੰਘ ਨਾਲ ਉਹਨਾਂ ਦੀ ਬਹਿਸਬਾਜ਼ੀ ਵੀ ਇੱਥੇ ਹੁੰਦੀ ਹੈ। ਇਸ ਵੱਲੋਂ ਦੱਸਿਆ ਗਿਆ ਕਿ Lakha Sidhana ਵੱਲੋਂ ਪੁਲਿਸ ਮੁਲਾਜ਼ਮਾਂ ਦੇ ਨਾਲ ਬਦਸਲੂਕੀ ਵੀ ਕੀਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਇਹ ਚਲੇ ਜਾਂਦੇ ਆ। ਤਾਂ ਜਦੋਂ ਇਹ ਜਾਂਦੇ ਆ ਤਾਂ ਰਾਹ ਦੇ ਵਿੱਚ ਤਪਾ ਮੰਡੀ ਤੇ ਨਾਕੇ ਕੋਲ ਇਹਨਾਂ ਨੂੰ ਰਾਉਂਡ ਅਪ ਕੀਤਾ ਜਾਂਦਾ ਹੈ। ਇਹਨਾਂ ਨੂੰ ਪ੍ਰੀਵੈਂਸ਼ਨ ਡਿਟੈਂਸ਼ਨ ਕਰ ਲਿਆ ਜਾਂਦਾ ਹੈ, ਕਸਟਡੀ ਵਿੱਚ ਲੈ ਲਿਆ ਜਾਂਦਾ ਹੈ ਤੇ ਇਸ ਤੋਂ ਬਾਅਦ ਇਹਨਾਂ ਨੂੰ ਐਸਡੀਐਮ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈ। ਤੇ ਜਿਹੜਾ Lakha Sidhana ਵੱਲੋਂ ਇਹਨਾਂ ਤੇ ਸ਼ਰਾਬੀ ਹੋਣ ਦਾ ਇਲਜ਼ਾਮ ਲੱਗਦਾ ਪੁਲਿਸ ਮੁਲਾਜ਼ਮਾਂ ਤੇ, ਉਸ ਦੇ ਜਵਾਬ ਦੇ ਵਿੱਚ ਪੁਲਿਸ ਵੱਲੋਂ ਦੱਸਿਆ ਜਾਂਦਾ ਕਿ ਅਸੀਂ ਉਹਨਾਂ ਦੀ ਮੈਡੀਕਲ ਜਾਂਚ ਕਰਵਾਈ ਹੈ। ਮੈਡੀਕਲ ਜਾਂਚ ਦੇ ਵਿੱਚ ਡਾਕਟਰ ਵੱਲੋਂ ਉਹਨਾਂ ਨੂੰ ਬਿਲਕੁਲ ਕਲੀਨ ਚਿੱਟ ਦਿੱਤੀ ਗਈ ਹੈ। ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਰੰਕ ਦਾ ਜਾਂ ਅਲਕੋਹਲ ਉਹਨਾਂ ਦੀ ਰਿਪੋਰਟ ਦੇ ਵਿੱਚ ਨਹੀਂ ਆਇਆ।
ਇਹ ਜਿਹੜੇ ਇਲਜ਼ਾਮ ਲਗਾਏ ਗਏ ਨੇ ਜੀ, ਬਿਲਕੁਲ ਇਹਨਾਂ ਬਾਰੇ ਅਸੀਂ ਰਾਤ ਹੀ ਇਹਨੂੰ ਵੈਰੀਫਾਈ ਕਰਨ ਵਾਸਤੇ ਸਾਡੇ ਜਿਹੜੇ ਤਿੰਨ ਪੁਲਿਸ ਮੁਲਾਜ਼ਮ ਉੱਥੇ ਸ਼ਾਮਲ ਸੀਗੇ, ਜਿਹੜੇ ਦੋ ਗੱਡੀ ਦੇ ਵਿੱਚ ਸੀ, ਸਰਜੀਤ ਸਿੰਘ ਤੇ ਧਰਮਿੰਦਰ ਸਿੰਘ ਜਿਹੜੇ ਮੁੱਖ ਮੁਨਸ਼ੀ, ਤੇ ਇਸ ਤੋਂ ਇਲਾਵਾ ਜਿਹੜਾ ਡਿਊਟੀ ਅਫਸਰ ਸੀ ਬਲਵਿੰਦਰ ਸਿੰਘ, ਇਹਨਾਂ ਤਿੰਨਾਂ ਦਾ ਅਸੀਂ ਰਾਤ ਹੀ ਜਿਹੜਾ ਕਰਾਇਆ ਗਿਆ ਸੀਗਾ ਮੈਡੀਕਲ ਐਗਜ਼ਾਮੀਨੇਸ਼ਨ ਸਿਵਲ ਹਸਪਤਾਲ ਬਰਨਾਲਾ ਤੋਂ, ਤੇ ਡਾਕਟਰ ਸਾਹਿਬ ਵੱਲੋਂ ਕਲੀਅਰ ਕੱਟ ਰਿਪੋਰਟ ਦਿੱਤੀ ਗਈ ਹੈ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਦੀ ਵੀ ਡਰਿੰਕ ਨਹੀਂ ਸੀ ਕੀਤੀ ਹੋਈ।
ਜੀ, ਇਹੀ ਸਟੋਰੀ ਸੀਗੀ Lakha Sidhana ਵਰਸਸ ਪੁਲਿਸ ਦੀ, ਜੋ ਪਿਛਲੇ 2 ਦਿਨਾਂ ਦੇ ਵਿੱਚ ਤੁਹਾਨੂੰ ਹਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਮਿਲ ਰਹੀ ਹੈ। ਅਸੀਂ ਕਿਸੇ ਵੀ ਸਾਈਡ ਨੂੰ ਜੱਜ ਨਹੀਂ ਕਰਦੇ, ਨਾ ਪੁਲਿਸ ਨੂੰ ਨਾ Lakha Sidhana ਨੂੰ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੀ ਇਸ ਬਾਰੇ ਕੀ ਰਾਏ ਹੈ? ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਜਾਂ ਜਿਹੜੇ ਕ੍ਰਾਈਮ ਕੇਸਸ ਹੋ ਰਹੇ ਆ ਉਹਨਾਂ ਨੂੰ ਸੁਣਨ ਦੇ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ ਤੇ ਛੇਤੀ ਮਿਲਦੇ ਹਾਂ ਇੱਕ ਹੋਰ ਕ੍ਰਾਈਮ ਸਟੋਰੀ ਦੇ ਨਾਲ। ਧੰਨਵਾਦ।